ਅਗਲੇ 100 ਸਾਲਾਂ ਚ ਆਪਾਂ ਸਾਰਿਆਂ ਨੇ ਮਰਨਾ ਕਿਸੇ ਨੇ ਬੁੱਢੇ ਹੋ ਕੇ ਤੇ ਕਿਸੇ ਨੇ ਪਹਿਲਾਂ ਸਾਨੂੰ ਸਾਰਿਆਂ ਨੂੰ ਪਤਾ ਕੀ ਇਹ ਸੱਚਾ ਸਾਡੇ ਮਰਨ ਤੋਂ ਬਾਅਦ ਜਿਹੜੇ ਅਸੀਂ ਰਹਿਣ ਲਈ ਘਰ ਬਣਾਏ ਨੇ ਇਹ ਬੈਂਕ ਵਾਲੇ ਕੁਝ ਅਣਜਾਣ ਲੋਕਾਂ ਨੂੰ ਦੇ ਦੇਣਗੇ ਓਵੇਂ ਹੀ ਜਿੱਦਾਂ ਸਾਨੂੰ ਮਿਲੇ ਨੇ ਜਿਹੜੀ ਵੀ ਚੀਜ਼ ਦੇ ਤੁਸੀਂ ਅੱਜ ਮਾਲਕ ਹੋ 100 ਸਾਲ ਬਾਅਦ ਨਹੀਂ ਹੋਵਗੇ ਤੇ ਇਹਦੇ ਚ ਤੁਹਾਡੀ ਉਹ ਗੱਡੀ ਵੀ ਆਉਂਦੀ ਆ ਜਿਹੜੀ ਤੁਸੀਂ ਦਿਨ ਰਾਤ ਮਿਹਨਤ ਕਰਕੇ ਲਈ ਸਾਡੀਆਂ ਅਗਲੀਆਂ ਪੁਸ਼ਤਾਂ ਨੂੰ ਯਾਦ ਵੀ ਨਹੀਂ ਰਹਿਣਾ ਕਿ ਅਸੀਂ ਕੌਣ ਸੀ ਤੇ ਕਿੰਨੇ ਮਹਿੰਗੇ-ਮਹਿੰਗੇ ਕੱਪੜੇ ਪਾਉਂਦੇ ਸੀ ਜਿਵੇਂ ਸਾਡੇ ਜੋ ਕਿੰਨਿਆਂ ਨੂੰ ਪਤਾ ਕਿ ਸਾਡੇ ਪਰਦਾਦੇ ਦਾ ਦਾਦਾ ਕੀ ਕਰਦਾ ਸੀ ਤੇ ਕਿੰਨੀ ਦੌਲਤ ਦਾ مالک ਸੀ ਸਾਡੀ ਮੌਤ ਤੋਂ ਬਾਅਦ ਸਾਨੂੰ ਘੱਟ ਤੋਂ ਘੱਟ 10-20 ਸਾਲ ਯਾਦ ਕੀਤਾ ਜਾਊ ਤੇ ਬਾਅਦ 'ਚ ਸਾਡੀ ਕਿਸੇ ਵੀ ਯਾਦ ਦਾ ਪਰਛਾਵਾਂ ਵੀ ਨਹੀਂ ਦਿਖਣਾ ਸ਼ਾਇਦ ਅਸੀਂ ਕਿਸੇ ਦਿਨ ਸਮਝੀਏ ਕਿ ਅਸੀਂ ਜ਼ਿੰਦਗੀ 'ਚ ਕਿੰਨੇ ਸਾਲ ਜੀਕੇ ਗਏ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਅਸੀਂ ਉਹਨਾਂ ਸਾਲਾਂ 'ਚ ਕਿੰਨੀ ਜ਼ਿੰਦਗੀ ਜੀ ਲਈ ਕਿੰਨਿਆਂ ਦੀ ਖੁਸ਼ੀ ਦਾ ਕਾਰਨ ਬਣੇ ਤੇ ਕਿੰਨਿਆਂ ਦੇ ਦੁੱਖਾਂ ਦੀ ਦਵਾਈ ਇਹਦੇ ਨਾਲ ਫਰਕ ਪੈਂਦਾ ਅੱਜ ਅਸੀਂ ਹਰ ਕੁਛ ਹਾਸਲ ਕਰਨ ਦੀ ਰੇਸ 'ਚ ਭੱਜਣ ਵਾਲੀ ਮੂਰਖਤਾ ਕਰ ਚੁੱਕੇ ਹਾਂ ਕਿਉਂਕਿ ਇਸ ਰੇਸ 'ਚ ਭੱਜਣਾ ਬੜਾ ਸੌਖਾ ਜੇ ਕੁਝ ਔਖਾ ਤੇ ਉਹ ਹੈ ਮਿਲੀ ਹੋਈ ਜ਼ਿੰਦਗੀ ਨੂੰ ਜੀਣਾ